Congress ਪਾਰਟੀ ਦੇ ਲੀਡਰ ਔਰ ਪੰਜਾਬ ਦੀ ਲੋਕ ਸਭਾ ਦੇ ਵਿੱਚ ਆਪੋਜੀਸ਼ਨ ਦੇ ਲੀਡਰ Rahul Gandhi ਜੀ, ਜਿਹੜੇ ਕਿ ਹਮੇਸ਼ਾ ਹੀ ਧਰਮ ਨਿਰਪੱਖ ਪਾਰਟੀ ਦੇ ਲੀਡਰ ਨੇ ਔਰ ਧਰਮ ਨਿਰਪੱਖਤਾ ਦੀ ਗੱਲ ਕਰਦੇ ਨੇ, ਘੱਟ ਗਿਣਤੀਆਂ ਦੀ ਗੱਲ ਕਰਦੇ ਨੇ, ਦੱਬੇ ਕੁਚਲੇ ਲੋਕਾਂ ਦੀ, ਮਜ਼ਦੂਰਾਂ ਦੀ, ਮਜ਼ਲੂਮਾਂ ਦੀ ਗੱਲ ਕਰਦੇ ਨੇ, ਉਹਨਾਂ ਨੇ ਪੰਜਾਬ ਦੇ ਸਿੱਖਾਂ ਦੇ ਪ੍ਰਤੀ ਜੋ ਹਮਦਰਦੀ ਜ਼ਾਹਿਰ ਕੀਤੀ ਹੈ, ਉਹਨਾਂ ਨਾਲ ਜੋ ਧੱਕਾ ਹੋ ਰਿਹਾ, ਘੱਟ ਗਿਣਤੀਆਂ ਦੇ ਨਾਲ ਧੱਕਾ ਹੋ ਰਿਹਾ, ਉਹਦੇ ਪ੍ਰਤੀ ਜੋ ਚਿੰਤਾ ਜ਼ਾਹਿਰ ਕੀਤੀ ਹੈ, ਅੱਜ ਬੜੇ ਅਫਸੋਸ ਦੀ ਗੱਲ ਹੈ ਕਿ ਰਵਨੀਤ ਬਿੱਟੂ ਜਿਹੜਾ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸਿੱਖ ਕਹਾਉਂਦਾ, ਪਰ ਅੱਜ ਆਰਐਸਐਸ ਦਾ ਏਜੰਟ ਬਣ ਕੇ ਉਹ Rahul Gandhi ਜੀ ਦੇ ਖਿਲਾਫ ਬੜੀ ਮੰਦੀ ਸ਼ਬਦਾਵਲੀ ਜਿਹੜੀ ਯੂਜ਼ ਕਰ ਰਿਹਾ ਹੈ। ਔਰ ਜਿੱਥੋਂ ਇਹ ਗੱਲ ਜੱਗ ਜ਼ਾਹਿਰ ਹੁੰਦੀ ਹੈ ਕਿ ਆਰਐਸਐਸ ਤੇ BJP ਦਾ ਜਿਹੜਾ ਏਜੰਡਾ ਹੈ ਕਿ ਅਸੀਂ ਘੱਟ ਗਿਣਤੀਆਂ ਨੂੰ ਇੱਥੇ ਹਿੰਦੁਸਤਾਨ ਦੇ ਵਿੱਚ ਖਤਮ ਕਰਨਾ ਹੈ ਔਰ ਉਹਨਾਂ ਦੀ ਗੱਲ ਜਿਹੜੀ ਹੈ ਉਹ ਚੱਲਣ ਨਹੀਂ ਦੇਣੀ, ਉਹਦਾ ਹੱਥਕੰਡਾ ਬਣ ਕੇ ਰਵਨੀਤ ਬਿੱਟੂ ਨੇ ਬਿਆਨਬਾਜ਼ੀ ਕੀਤੀ ਹੈ। ਅੱਜ ਅਸੀਂ ਨਰਿੰਦਰ ਮੋਦੀ ਦਾ ਪੁਤਲਾ ਇਸ ਕਰਕੇ ਫੂਕ ਰਹੇ ਹਾਂ ਕਿ ਸਰਕਾਰ ਨੂੰ ਉਹਦੇ ਖਿਲਾਫ ਹੁਣ ਤੱਕ ਕਾਰਵਾਈ ਕਰਨੀ ਚਾਹੀਦੀ ਸੀ। ਉਹਨਾਂ ਦੇ ਖਿਲਾਫ ਜਿੰਨੀ ਮਾੜੀ ਸ਼ਬਦਾਵਲੀ ਉਹਨਾਂ ਨੇ ਸਾਡੇ ਸਤਿਕਾਰਯੋਗ ਲੀਡਰ ਦੇ ਖਿਲਾਫ ਬੋਲੀ ਹੈ, ਉਹਨਾਂ ਨੂੰ ਚਾਹੀਦਾ ਸੀ ਕਿ ਇਹਨਾਂ ਨੂੰ ਮੰਤਰੀ ਪਦ ਤੋਂ ਵੀ ਹਟਾਇਆ ਜਾਵੇ ਔਰ ਪਾਰਟੀ ਤੋਂ ਕੱਢ ਕੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਅੱਜ ਇਹ ਲੋੜ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਬਿੱਟੂ ਪਾ ਰਿਹਾ ਹੈ। ਬਿੱਟੂ ਨੇ ਸਰਦਾਰ ਬੇਅੰਤ ਸਿੰਘ ਜੀ ਦੀ ਲਾਸਾਨੀ ਕੁਰਬਾਨੀ ਨੂੰ ਵੀ ਦਾਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਸਰਦਾਰ ਬੇਅੰਤ ਸਿੰਘ ਜੀ ਵਰਗੇ ਹੋ ਨਹੀਂ ਸਕਦੇ, ਉਹਨਾਂ ਦੇ ਪੈਰਾਂ ਵਰਗੇ ਵੀ ਨਹੀਂ ਹੋ ਸਕਦੇ। ਜਿਸ ਬੰਦੇ ਨੂੰ, ਜਿਸ ਪਰਿਵਾਰ ਨੂੰ ਇਹ ਅੱਤਵਾਦੀ ਕਹਿ ਰਿਹਾ ਹੈ, ਉਹਨਾਂ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਆਪਣਾ ਸਾਰਾ ਪਰਿਵਾਰ ਵਾਰਤਾ, ਆਪਣਾ ਬਾਪ ਵਾਰਿਆ, ਆਪਣੀ ਦਾਦੀ ਨੂੰ ਵਾਰਿਆ, ਔਰ ਅੱਜ ਵੀ ਉਹ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਔਰ ਦੇਸ਼ ਦੇ ਗਰੀਬਾਂ ਤੇ ਮਜ਼ਲੂਮਾਂ ਦੇ ਲਈ ਤੇ ਘੱਟ ਗਿਣਤੀਆਂ ਦੇ ਲਈ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਉਹ ਲੜ ਰਹੇ ਨੇ। ਹੁਣ ਪਿਛਲੇ ਮੈਂ ਦੇਖਿਆ ਇੰਨਾ ਮਿਆਰ ਰਾਜਨੀਤੀ 'ਚ ਕਦੇ ਵੀ ਨਹੀਂ ਗਿਰਿਆ ਸੀ, ਪੰਜਾਬ ਵਿੱਚ ਤੇ ਖਾਸ ਕਰਕੇ। ਆ ਪਿਛਲੇ ਜਿਹੜੇ ਦੋ ਕੁ ਸਾਲ ਤੋਂ ਮੈਂ ਦੇਖ ਰਿਹਾ ਕਿ ਜਿਹੜੀ ਪੰਜਾਬ ਦੇ ਵਿੱਚ ਲੀਡਰਸ਼ਿਪ ਹੈ, ਛੋਟੇ ਛੋਟੇ ਲਾਲਚਾਂ ਲਈ ਆਪਣਾ ਕਿਰਦਾਰ, ਆਪਣਾ ਸਾਰਾ ਜਿਹੜੀ ਇਹ ਸਿਸਟਮ ਬਦਲ ਰਹੀ ਹੈ। ਮੈਂ ਸਮਝਦਾ ਕਿ ਦੇਸ਼ ਲਈ ਬੜੀ ਮਾੜੀ ਗੱਲ ਹੈ, ਰਾਜਨੀਤੀ ਦੇ ਵਿੱਚ ਵੀ ਇਹ ਬਹੁਤ ਮਾੜੀ ਗੱਲ ਹੈ ਔਰ ਲੋਕਾਂ ਨੂੰ ਇਹੋ ਜਿਹੇ ਲੀਡਰਾਂ ਤੋਂ ਸੁਚੇਤ ਰਹਿਣਾ ਪਏਗਾ ਔਰ ਇਹੋ ਜਿਹੇ ਲੀਡਰਾਂ ਤੋਂ ਬਚ ਕੇ ਰਹਿਣਾ ਪਏਗਾ। Rahul Gandhi ਨੇ ਜੋ ਰਵਨੀਤ ਬਿੱਟੂ ਲਈ ਕੀਤਾ, ਜਿੰਨਾ ਅਕਿਰਤ ਕੰਨ ਰਵਨੀਤ ਬਿੱਟੂ ਹੋਇਆ Congress ਪਾਰਟੀ ਲਈ, ਮੈਂ ਸਮਝਦਾ ਕਿ ਕੋਈ ਲੀਡਰ ਵੀ ਨਹੀਂ ਹੋ ਸਕਦਾ। ਇਹਨਾਂ ਨੂੰ ਤਿੰਨ ਤਿੰਨ ਵਾਰ ਮੈਂਬਰ ਆਫ ਪਾਰਲੀਮੈਂਟ ਬਣਾਉਣਾ, ਪਰਿਵਾਰ ਨੂੰ ਮੁੱਖ ਮੰਤਰੀ ਬਣਾਉਣਾ, ਸਾਰੇ ਪਰਿਵਾਰ ਨੂੰ ਮਿਨਿਸਟਰੀਆਂ ਦੇਣੀਆਂ, ਇਹਨਾਂ ਦੇ ਭਰਾ ਨੂੰ ਡੀਐਸਪੀ ਬਣਾਉਣਾ, ਕੋਈ ਪਰਿਵਾਰ ਦਾ ਮੈਂਬਰ ਨਹੀਂ ਬਚਿਆ ਜਿਹਨੂੰ Congress ਪਾਰਟੀ ਨੇ ਇੱਕ ਚੰਗੇ ਅਹੁਦਿਆਂ ਦੇ ਨਾਲ ਨਹੀਂ ਨਿਵਾਜਿਆ। ਪਰ ਅੱਜ ਇੱਕ ਹੋਰ ਲਾਲਚ ਵਾਸਤੇ ਇਹ ਅੱਜ ਉਸ ਮਾਣਯੋਗ Rahul Gandhi ਨੂੰ, ਜਿਹਨੂੰ ਸਲਾਹੁੰਦਾ ਨਹੀਂ ਸੀ ਥੱਕਦਾ, ਅੱਜ ਇਹ ਅਹੁਦੇ ਲੈਣ ਵਾਸਤੇ, ਉੱਚੇ ਅਹੁਦੇ ਲੈਣ ਵਾਸਤੇ ਆਰਐਸਐਸ ਤੋਂ ਤੇ BJP ਤੋਂ ਅੱਜ Rahul Gandhi ਜੀ ਦੇ ਖਿਲਾਫ ਬੋਲ ਰਿਹਾ। ਪੂਰਾ ਦੇਸ਼ ਅੱਜ ਇਹਦੇ ਖਿਲਾਫ ਬਿੱਟੂ ਦੇ ਖੜਾ ਹੈ। ਤੇ ਅੱਜ ਨਰਿੰਦਰ ਮੋਦੀ ਦੇ ਤੇ ਰਵਨੀਤ ਬਿੱਟੂ ਦੇ ਜਿਹੜੇ ਅੱਜ ਪੁਤਲੇ ਫੂਕੇ ਜਾ ਰਹੇ ਨੇ, ਤੇ ਉਹਦੇ ਤਹਿਤ ਅੱਜ ਅਸੀਂ ਇਹਨਾਂ ਦਾ ਪੁਤਲਾ ਫੂਕ ਰਹੇ ਹਾਂ। ਔਰ ਇਹ ਗੱਲ ਅਸੀਂ ਛਾਤੀ ਠੋਕ ਕੇ ਕਹਿੰਦੇ ਹਾਂ ਕਿ Congress ਪਾਰਟੀ ਦਾ ਹਰ ਵਰਕਰ, Congress ਪਾਰਟੀ ਦਾ ਹਰ ਸਿਪਾਹੀ Rahul Gandhi ਦੇ ਨਾਲ ਡਟ ਕੇ ਖੜਾ ਹੈ ਔਰ Rahul Gandhi ਜੀ ਦੇ ਨਾਲ ਡਟ ਕੇ ਲੜਾਈ ਲੜਨ ਨੂੰ ਤਿਆਰ ਖੜਾ ਹੈ। ਜਦੋਂ ਤੱਕ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ, ਉਦੋਂ ਤੱਕ ਅਸੀਂ ਸਾਰੇ ਦੇ ਹੁਕਮ ਮੁਤਾਬਕ ਅਸੀਂ ਆਪਣੇ ਪ੍ਰਦਰਸ਼ਨ ਜਿਹੜੇ ਉਹ ਜਾਰੀ ਰੱਖਾਂਗੇ ਔਰ ਪ੍ਰਦਰਸ਼ਨ ਕਰਦੇ ਰਵਾਂਗੇ। ਸੋ ਮੈਂ ਇਹੀ ਬੇਨਤੀ ਕਰਦਾ, ਫਿਰ ਸਾਰੇ Congress ਪਾਰਟੀ ਦੇ ਵਰਕਰ ਸਾਥੀਆਂ ਦਾ ਮੈਂ ਧੰਨਵਾਦ ਕਰਦਾ, ਜਿੰਨੇ ਵੀ ਸਾਡੇ ਐਮਸੀ ਸਾਹਿਬਾਨ, ਸਾਬਕਾ ਸਰਪੰਚ ਸਾਹਿਬਾਨ, ਮੌਜੂਦਾ ਸਰਪੰਚ ਸਾਹਿਬਾਨ, ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਜਿੰਨੇ ਵੀ ਅੱਜ ਥੋੜੇ ਜਿਹੇ ਸਮੇਂ ਦੇ ਨੋਟਿਸ ਤੇ ਜਿੰਨੇ ਵੀ ਪਹੁੰਚੇ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਵਨ ਨੇਸ਼ਨ ਵਨ ਇਲੈਕਸ਼ਨ ਦਾ ਜਿਹੜਾ ਲੋਕ ਸਭਾ 'ਚ ਲੈ ਕੇ ਆਂਦਾ ਹੈ, ਉਹਦੇ ਵਿਰੋਧ ਦੇ ਵਿੱਚ ਜਿਹੜਾ ਪ੍ਰਦਰਸ਼ਨ ਹਰ ਥਾਂ ਥਾਂ ਹੋ ਰਹੇ ਨੇ। ਇਹ ਦੇਸ਼ ਦੇ ਲਈ ਬਹੁਤ ਘਾਤਕ ਜਿਹੜਾ ਇਹ ਫੈਸਲਾ ਹੈ ਜਿਹੜਾ ਇਹਨਾਂ ਨੇ ਕੀਤਾ ਹੈ। ਇਹਦਾ ਮਤਲਬ ਇਹ ਜਿਹੜਾ ਮਤਲਬ ਕੋਈ ਵੀ ਸਰਕਾਰ ਹੈ ਜਿਹੜੀ ਮੋਦੀ ਐਂਟੀ ਹੈ, ਉਹ ਤਾਂ ਸਾਰੀ ਅੱਜ ਗਵਰਨਰੀ ਰਾਜ ਲਾ ਰਾਜ ਲਾ ਕੇ ਉਹਨਾਂ ਨੂੰ ਤਹਿਸ ਨਹਿਸ ਕਰ ਦੇਗਾ ਆਪਦੀਆਂ ਸਰਕਾਰਾਂ ਨੂੰ ਰੱਖਣ ਵਾਸਤੇ। ਇਸ ਵਾਸਤੇ ਜਿਹੜਾ ਨੂੰ ਰੱਖਿਆ ਗਿਆ ਇਹਦਾ ਜਿਹੜਾ।